ਸਮੂਹ ਪਿੰਡ ਬਮਿਆਲ ਨਿਵਾਸੀਆਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਗ੍ਰਾਮ ਪੰਚਾਇਤ ਬਮਿਆਲ ਦੁਆਰਾ ਅੰਡਰ 14 ਬੱਚਿਆਂ ਦੇ ਕ੍ਰਿਕਟ ਟੂਰਨਾਮੈਂਟ ਮੈਚ ਕੱਲ੍ਹ ਐਤਵਾਰ ਸਵੇਰੇ 6 ਵਜੇ ਪ੍ਰਾਇਮਰੀ ਸਕੂਲ ਬਮਿਆਲ ਵਿੱਚ ਕਰਵਾਏ ਜਾ ਰਹੇ ਹੈ। ਜਿੱਤਣ ਵਾਲੇ ਬੱਚਿਆਂ ਨੂੰ ਕ੍ਰਿਕਟ ਦੇ ਰਿਲੇਟਡ ਸਮਾਨ ਦੇ ਕੇ ਉਹਨਾਂ ਨੂੰ ਸਨਮਾਨਿਤ ਕੀਤਾ ਜਾਵੇਗਾ। ਮੈਂ ਸਮੂਹ ਪਿੰਡ ਵਾਸੀਆਂ, ਬੱਚਿਆਂ ਦੇ ਮਾਂ ਪਿਓ ਔਰ ਦੇਖਣ ਵਾਲੇ ਦਰਸ਼ਕਾਂ ਨੂੰ ਹੱਥ ਜੋੜ ਕੇ ਅਪੀਲ ਕਰਦਾ ਹਾਂ ਕਿ ਸਾਰੇ ਇਸ ਮੈਚ ਵਿੱਚ ਆ ਕੇ ਬੱਚਿਆਂ ਦੀ ਹੌਸਲਾ ਅਫਜ਼ਾਈ ਕਰਨ, ਤਾਂ ਕਿ ਅਸੀਂ ਬਮਿਆਲ ਪਿੰਡ ਨੂੰ ਅੱਗੇ ਲੈ ਕੇ ਜਾਈਏ। ਧੰਨਵਾਦ ਜੀ।